derabassi ਦੇ ਜਿਹੜੇ ਹਲਕਾ ਵਿਧਾਇਕ ਹੈਗੇ ਆ ਕੁਲਜੀਤ ਸਿੰਘ ਰੰਧਾਵਾ, ਉਹਨਾਂ ਨੇ ਕਈ ਪਿੰਡਾਂ ਦਾ ਇੱਥੇ ਵਿਕਾਸ ਦੇ ਕੰਮਾਂ ਨੂੰ ਹੋਰ ਤੇਜ਼ ਕਰਨ ਲਈ ਨੀਂਹ ਪੱਥਰ ਇੱਥੇ ਰੱਖੇ ਦੋਸਤੋ। ਤੇ ਇਹ ਆਪਾਂ ਖਬਰ ਨੂੰ ਅੱਗੇ ਵਧਾਈਏ ਤੇ ਉਸ ਤੋਂ ਪਹਿਲਾਂ ਇੱਕ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਜੀ ਕਿ ਜੇਕਰ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੋਜ਼ਗਾਰ ਗਰੰਟੀ ਐਕਟ ਯਾਨੀ ਕਿ ਮਨਰੇਗਾ ਤਹਿਤ ਸ਼ੁਰੂ ਕੀਤੇ ਜਾਣ ਵਾਲੇ ਕੰਮਾਂ ਦਾ ਕੁਲਜੀਤ ਸਿੰਘ ਰੰਧਾਵਾ, ਜਿਹੜੇ ਵਿਧਾਇਕ ਹੈਗੇ ਆ ਹਲਕਾ derabassi ਤੋਂ, ਉਹਨਾਂ ਨੇ ਨੀਂਹ ਪੱਥਰ ਦੋਸਤੋ ਰੱਖੇ। ਇਹਨਾਂ ਦੇ ਵਿੱਚ ਜਿਹੜੇ ਪਿੰਡ ਸੀਗੇ ਸੁੰਡਰਾ, ਉੱਥੇ 16 ਲੱਖ ਦੀ ਲਾਗਤ ਨਾਲ ਗੰਦੇ ਪਾਣੀ ਦੀ ਨਿਕਾਸੀ, ਪੀਣ ਵਾਲੇ ਪਾਣੀ ਦੀ ਪਾਈਪਲਾਈਨ, ਹਰੀਪੁਰ ਹਿੰਦੂਆਂ ਵਿੱਚ 34 ਲੱਖ 34 ਹਜ਼ਾਰ ਰੁਪਏ ਦੀ ਲਾਗਤ ਨਾਲ ਗਲੀ ਦਾ ਨਿਰਮਾਣ, ਪਿੰਡ ਭਾਗਸੀ ਵਿੱਚ 13 ਲੱਖ 35 ਹਜ਼ਾਰ ਦੀ ਲਾਗਤ ਨਾਲ ਖੇਡ ਮੈਦਾਨ, ਪਿੰਡ ਬਡਾਣਾ ਵਿੱਚ 9 ਲੱਖ 84 ਹਜ਼ਾਰ ਦੀ ਲਾਗਤ ਨਾਲ ਸ਼ਮਸ਼ਾਨ ਘਾਟ ਵਾਲੇ ਰਸਤੇ ਦਾ ਨਿਰਮਾਣ, ਪਿੰਡ ਖੇਲਣ ਵਿੱਚ 9 ਲੱਖ 58 ਹਜ਼ਾਰ ਦੀ ਲਾਗਤ ਨਾਲ ਰਸਤੇ ਦੀ ਉਸਾਰੀ ਅਤੇ ਪਿੰਡ ਰਜ਼ਾਪੁਰ ਵਿੱਚ 15 ਲੱਖ ਦੀ ਲਾਗਤ ਨਾਲ ਕਮਿਊਨਿਟੀ ਸੈਂਟਰ ਦੀ ਉਸਾਰੀ ਦਾ ਕੰਮ ਸ਼ਾਮਿਲ ਹੈ। ਦੋਸਤੋ, ਲਗਭਗ ਇਹ 1 ਕਰੋੜ ਦੀ ਲਾਗਤ ਵਾਲੇ ਇਹ ਜਿਹੜੇ ਕੰਮ ਹੈਗੇ ਆ, ਇਹਨਾਂ ਦਾ ਜਿਹੜਾ ਉਦੇਸ਼ ਹੈਗਾ ਪਿੰਡ ਵਾਸੀਆਂ ਦੇ ਬੁਨਿਆਦੀ ਢਾਂਚੇ ਅਤੇ ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਣਾ ਹੈਗਾ ਦੋਸਤੋ, ਤਾਂ ਕਿ ਉਹਨਾਂ ਦਾ ਜੀਵਨ ਪੱਧਰ ਨੂੰ ਬਿਹਤਰ ਬਣਾਇਆ ਜਾ ਸਕੇ ਦੋਸਤੋ। ਤੇ ਇਹ ਸਾਰਾ ਪ੍ਰੋਗਰਾਮ ਚੱਲਿਆ ਜੀ ਤੇ ਆਪਾਂ ਹੁਣ ਇੱਧਰ ਪਿੰਡ ਹਰੀਪੁਰ ਹਿੰਦੂਆਂ ਦੇ ਵਿੱਚ ਹੈਗੇ ਆ ਜੀ ਤੇ ਆਪਾਂ ਅੱਗੇ ਵਧਦੇ ਹਾਂ ਜੀ ਖਬਰ ਦੇ ਅੱਗੇ ਤੇ ਆਪਾਂ ਸੁਣਦੇ ਹਾਂ ਜੀ ਕਿ ਕੁਲਜੀਤ ਸਿੰਘ ਰੰਧਾਵਾ ਜਿਹੜੇ ਵਿਧਾਇਕ ਆ, ਉਹਨਾਂ ਨੇ ਉੱਥੇ ਮੀਡੀਆ ਨੂੰ ਕੀ ਦੱਸਿਆ ਜੀ। ਆਓ ਚੱਲਦੇ ਹਾਂ ਜੀ, ਗੱਲ ਸੁਣਦੇ ਹਾਂ ਜੀ ਉਹਨਾਂ ਦੀ।
ਏਕਾ ਬਣਾ ਕੇ ਰੱਖੋ, ਕੰਮ ਜਿੰਨੇ ਮਰਜ਼ੀ ਲਈ ਜਾਓ। ਇਹ ਜਿਹੜਾ ਨਰੇਗਾ ਤੋਂ ਕੰਮ ਲੈਣਾ ਨਾ, ਤੁਹਾਡੀ ਵੀਡੀਓ ਦਾ ਤੁਹਾਡੀ ਸਿਆਣਪ ਹੈ। ਮੈਕਸਿਮਮ ਨਰੇਗਾ ਤੋਂ ਕੰਮ ਲੈ ਲਓ ਜਿੰਨਾ ਹੋ ਸਕਦਾ। ਇਹ ਕਿੰਨੇ ਲੱਗਦਾ ਅੱਜ ਪਿੰਡ ਟੋਟਲ?
ਉਹ 80 ਲੱਖ ਦੇ ਪ੍ਰੋਜੈਕਟ ਹੈ।
ਨਹੀਂ ਨਹੀਂ, ਅੱਜ ਉਦਘਾਟਨ ਜਿਹੜਾ ਹੈਂ?
35 ਲੱਖ ਦੀ। 35।
ਓਕੇ।
16 ਤੇ 1 17।
16 ਤੇ 17 ਹੈ।
ਸਰ, ਅੱਜ ਕਈ ਪਿੰਡਾਂ ਦੇ ਵਿੱਚ ਤੂਫਾਨੀ ਦੌਰਾ ਹੈਗਾ ਜੀ ਤੁਹਾਡਾ ਜੀ। ਹਾਂਜੀ।
ਦੇਖੋ, ਇਹ ਤੂਫਾਨੀ ਦੌਰਾ ਮੇਰਾ ਨਹੀਂ, ਇਹ ਸਾਡੇ ਇਮਾਨਦਾਰ ਅਫਸਰਾਂ ਦਾ। ਤੇ ਜਿਵੇਂ ਆਹ ਬੀਬਾ ਜੀ, ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸਾਥ ਸਾਡੇ ਸਹਿਯੋਗੀ ਇੰਡਸਟਰੀਲਿਸਟ ਭਰਾ, ਸਾਡੇ ਬਲਾਕ ਪ੍ਰਧਾਨ, ਸਾਰੇ ਸਾਥੀਆਂ ਦਾ। ਔਰ ਮੈਨੂੰ ਲੱਗਦਾ ਕਿ ਸ਼ਾਇਦ ਆ 2 ਸਾਲ ਪਏ ਹਲੇ, 2 ਸਾਲਾਂ 'ਚ ਰਾਮ ਰਾਜ ਜ਼ਰੂਰ ਆ ਜਾਊਗਾ ਪੰਜਾਬ 'ਚ, ਰੰਗਲਾ ਪੰਜਾਬ ਬਣਨ ਦੇ। ਆਹ ਜਿਹੜੀ ਗਲੀ ਤੁਸੀਂ ਬੈਠੇ ਆ ਯਾਰ, ਲਾਹਨਤ ਹੈ ਨਾ punjab ਪੁਰਾਣੀਆਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ 60 ਸਾਲ ਹੋ ਗਏ ਤੁਹਾਨੂੰ ਰਾਜ ਕਰਦੇ ਨੂੰ, ਆਹ ਹੁਣ ਹਰੀਪੁਰ ਹਿੰਦੂਆਂ ਦੇ ਪਿੱਛੇ ਚਾਰ ਚੁਫੇਰੇ ਫਿਰਮੀ 'ਚ ਇੱਕ ਸੜਕ ਪੱਕੀ ਨਹੀਂ ਬਣਾ ਕੇ ਦਿੱਤੀ। ਜਿਹੜਾ ਪੈਸਾ ਆਇਆ ਉਹੀ ਘੜੱਪ ਕਰਕੇ ਖਾ ਗਏ ਸਾਰੇ। ਲੇਕਿਨ ਖਾਣੀਆਂ ਤਾਂ ਦੋ ਰੋਟੀਆਂ, ਜੇ ਆਪਾਂ ਇੱਥੇ ਸਬਰ ਕਰਕੇ ਖੜ੍ਹ ਗਏ, ਜ਼ਿੰਦਗੀ 'ਚ ਕੋਈ ਘਾਟਾ ਨਹੀਂ ਹੁੰਦਾ। ਅੱਜ ਮੈਂ ਪਿੰਡ ਵਾਸੀਆਂ ਨੂੰ ਇਹ ਵਿਸ਼ਵਾਸ ਵੀ ਦਵਾਉਂਦਾ ਔਰ ਮੈਂ ਖਾਸ ਕਰ ਇੱਥੇ ਮੇਰੇ ਪੁਰਾਣੇ ਸਾਥੀ ਆ, ਦੇਖੋ ਜੱਫੀ ਪਾ ਕੇ ਮੇਰੇ ਦੋਵੇਂ ਕਦੀ ਕਦੀ, ਉਰੇ ਆ, ਉਰੇ ਆ ਕਾਕਾ ਜੀ, ਉਰੇ ਆਓ। ਇਹ ਦੇਖੋ ਆ ਸਾਰੀਆਂ ਪਾਰਟੀਆਂ ਦੇ ਆਗੂ, ਮੇਰੇ ਵਾਲੇ, ਦੂਜੇ ਵਾਲੇ, ਤੀਜੇ ਵਾਲੇ। ਹੁਣ ਤਾਂ ਰੰਗਲਾ ਪੰਜਾਬ ਬਣ ਗਿਆ, ਹੁਣ ਪਾਰਟੀ ਬਾਜੀ ਦੀ ਗੱਲ ਘੱਟ ਹੈ। derabassi ਹਲਕੇ ਦੇ ਲੋਕ ਵਿਕਾਸ ਚਾਹੁੰਦੇ ਨੇ। ਵਿਕਾਸ ਤੇ ਲੋਕਾਂ ਨੇ ਪਹਿਲਾਂ 25,000 ਤੇ ਮੈਨੂੰ ਇਲੈਕਸ਼ਨ ਜਿਤਾਇਆ ਸੀਗਾ। ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ 100% ਪੰਜਾਬ ਦੇ ਵਿੱਚ ਐਮਐਲਏ ਚੁਣ ਕੇ ਫਿਰ ਦੁਬਾਰਾ ਰੰਗਲਾ ਪੰਜਾਬ ਬਣੇਗਾ ਔਰ ਭਗਵੰਤ ਮਾਨ ਦੀਆਂ ਬਾਹਾਂ ਮਜ਼ਬੂਤ ਕੀਤੀਆਂ ਜਾਣਗੀਆਂ। ਅਰਵਿੰਦ ਕੇਜਰੀਵਾਲ ਦਾ ਜਿਹੜਾ ਸੁਪਨਾ ਸੀਗਾ, ਉਹ ਸੁਪਨਾ ਸਾਕਾਰ ਹੋਏਗਾ। ਧੰਨਵਾਦ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਮਮਤਾ ਰਾਣੀ।
ਤੇ ਮਮਤਾ ਰਾਣੀ,
ਰਾਣੀ, ਹਾਂਜੀ, ਮੈਂ ਇਸ ਪਿੰਡ ਦੀ ਸਰਪੰਚ ਹਾਂ।
ਹਰੀਪੁਰ ਹਿੰਦੂਆਂ ਪਿੰਡ ਦੇ।
ਹਿੰਦੂਆਂ ਦੀ, ਹਾਂਜੀ।
ਅੱਜ ਇੱਥੇ ਕਾਫੀ ਡਿਵੈਲਪਮੈਂਟ ਦੇ ਕੰਮਾਂ ਦੀ ਸ਼ੁਰੂਆਤ ਹੋਈ ਹੈਗੀ ਹੈ।
ਪ੍ਰੋਜੈਕਟ ਪਾਸ ਹੋਏ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਆਓ ਅੱਜ, ਹਾਂ, ਹੋਰ ਵੀ ਆਪਾਂ ਗੱਲ ਕਰਦੇ ਹੈਗੇ ਆ।
ਹਾਂਜੀ।
ਤੇ ਹਾਂਜੀ ਤਰਸੇਮ ਜੀ, ਕੀ ਹਾਲ ਹੈ ਜੀ?
ਸਰ, thank you sir. ਮੈਂ ਤਰਸੇਮ ਲਾਲ। ਮੈਂ ਜਿਹੜੇ ਨੇ ਅਸੀਂ ਪ੍ਰੋਜੈਕਟ ਪਾਸ ਸੀ ਨਰੇਗਾ 'ਚ ਕੀਤੇ ਆ ਸਰ, 80 ਲੱਖ ਦੇ ਪ੍ਰੋਜੈਕਟ ਆਏ ਆ, ਜਿਹੜੀ ਆ ਕੁਲਦੀਪ ਦੇ ਘਰ ਤੋਂ ਲੈ ਕੇ ਰੂਪ ਘਰ ਦੇ ਰੂਪੇ ਘਰ ਤੱਕ। ਅੱਛਾ, ਇੱਕ ਸਤਵੀਰ ਦੇ ਘਰ ਤੇ ਲੈ ਕੇ ਟੰਕੀ ਤੱਕ ਜੀ। ਇਹ 80 ਲੱਖ ਦੇ ਪ੍ਰੋਜੈਕਟ ਆ ਪਾਸ ਹੋਏ ਨਰੇਗਾ 'ਚ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਕਦੋਂ ਤੱਕ ਕੰਪਲੀਟ ਹੋ ਜਾਣਗੇ ਜੀ?
ਸਰ, 3 ਮਹੀਨੇ 'ਚ ਕੰਪਲੀਟ ਹੋ ਜਾਣਗੇ।
3 ਮਹੀਨੇ ਤੱਕ ਇਹ ਕੰਪਲੀਟ ਹੋ ਜਾਣਗੇ ਜੀ। ਤੇ
ਲਗਭਗ ਗਲੀ ਹੈਗੀ ਜਿਹੜੀ ਦੋਨੇ ਮਿਲਾ ਕੇ 1.5 ਕਿਲੋਮੀਟਰ ਦੇ ਆਸ-ਪਾਸ ਬਣਦੀ ਆ।
ਅੱਛਾ ਜੀ।
ਉਹਦੇ ਆਸ-ਪਾਸ ਨਰੇਗਾ ਦੇ ਅਧੀਨ ਬਣੂਗੀ ਤੇ 80 ਲੱਖ ਦੇ ਜਿਹੜੇ ਪ੍ਰੋਜੈਕਟ ਪਾਸ ਹੋਏ ਆ, ਉਹਦੇ ਚੋਂ ਅੱਜ 40 ਲੱਖ ਰੁਪਏ ਦੇ ਕੰਮਾਂ ਦਾ ਉਦਘਾਟਨ ਕੀਤਾ ਹੈ। ਤੇ ਇੱਕ ਗਲੀ ਜੋ 17 ਕੁ ਲੱਖ ਰੁਪਏ ਦੇ ਆਸ-ਪਾਸ ਪਹਿਲਾਂ ਬਣੀ ਹੈ, ਫਿਰਨੀ ਹੈ ਪਿੰਡ ਦੀ।
ਠੀਕ ਹੈ ਜੀ।
ਉਹਦੇ ਵੀ ਅੱਜ ਉਦਘਾਟਨ ਕਰਾਇਆ, ਉਹ ਕੰਪਲੀਟ ਹੋ ਚੁੱਕੀ ਹੈ ਉਹਦੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ?
ਸਾਨੂੰ ਐਮਐਲਏ ਸਾਹਿਬ ਨੇ ਭਰੋਸਾ ਦਵਾਇਆ ਕਿ ਸਾਡੇ ਕੋਲ ਇੱਕ ਜ਼ਮੀਨ ਪਈ ਹੈ ਇੱਥੇ, ਉਹ ਕਿਸੇ ਸੰਸਥਾ ਦੀ ਜ਼ਮੀਨ ਹੈ, ਵੀ ਉਹ ਅਸੀਂ ਪਿੰਡ ਨੂੰ ਪਲੇਗਰਾਊਂਡ ਵਾਸਤੇ ਦਵਾਵਾਂਗੇ।
ਅੱਛਾ ਜੀ।
ਜਦ ਤੱਕ ਉਹਨਾਂ ਕੋਲੋਂ ਫ੍ਰੀ ਪਈ ਹੈ। ਤੇ ਉਹਦੇ ਵਾਸਤੇ ਜੋ ਵੀ ਖਰਚਾ ਹੋਊਗਾ, ਉਹ ਪੰਚਾਇਤ ਆਪਣੇ ਫੰਡ ਚੋਂ ਕਰੂਗੀ।
ਠੀਕ ਹੈ ਜੀ।
ਉਹਨੂੰ ਪ੍ਰੋਪਰ ਗਰਾਊਂਡ ਤਿਆਰ ਕਰਕੇ ਪਿੰਡ ਦੇ ਬੱਚਿਆਂ ਵਾਸਤੇ, ਆਸ-ਪਾਸ ਦੇ ਬੱਚਿਆਂ ਵਾਸਤੇ indoor stadium plus cricket stadium ਤੇ ਪਲੱਸ ਟਰੈਕ ਬਣਾ ਕੇ ਦੇਵਾਂਗੇ।
ਅੱਛਾ ਜੀ।
ਤੇ ਉਹ 'ਚ ਇੱਕ ਅਸੀਂ ਪਾਰਕ ਵੀ ਪ੍ਰਪੋਜ਼ਲ ਦਿੱਤਾ ਹੈ ਤੇ ਲਾਇਬ੍ਰੇਰੀ ਸਾਡੀ ਪਾਸ ਹੋ ਗਈ ਹੈ। ਤੇ ਉਹਦਾ ਕੰਮ ਲੱਗੂਗਾ, ਸਿਰਫ ਪੈਸੇ ਪੜਨ ਦੀ ਦੇਰ ਹੈ, ਜਦੋਂ ਪੈਸੇ ਪੈ ਜਾਊਗਾ। ਤੇ ਇੱਕ ਜੋ ਪੈਲੇਸ ਹੈ, ਉਹ ਲਗਭਗ ਕੰਪਲੀਟ ਹੋਣ ਨੂੰ ਹੈ। ਉਹਦੇ 'ਚ ਕੁਛ ਜਿਹੜੇ ਕੰਮ ਡਿਵੈਲਪਮੈਂਟ ਕੰਮ ਰਹਿੰਦੇ ਸੀ, ਉਹ ਸਾਡੇ ਇੱਕ ਫੈਕਟਰੀ ਇੱਥੇ ਪੀਸੀਸੀਪੀਐਲ ਕਰਕੇ ਉਹਨਾਂ ਵੱਲੋਂ ਕੰਪਲੀਟ ਕਰਾਇਆ ਜਾ ਰਿਹਾ ਹੈ। ਤੇ ਜੋ ਗਲੀ ਬਣੀ ਹੈ, ਉਹਦੇ 'ਚ ਨੈਕਟਰ ਜੋ ਲਾਈਫ ਸਾਇੰਸ ਲਿਮਟਿਡ ਹੈ, ਉਹਨਾਂ ਵੱਲੋਂ ਪੇਮੈਂਟ ਕੀਤੀ ਗਈ ਹੈ, ਉਹਨਾਂ ਨੇ ਕਰਾਇਆ। ਤੇ ਹੁਣ ਇਸ ਕੰਮ 'ਚ ਉਹਨਾਂ ਦਾ ਇਹ ਹੈ ਵੀ ਜਿਹੜਾ ਦਾ ਪੈਸਾ ਨਰੇਗਾ ਦੇ ਅਧੀਨ ਲੱਗੇਗਾ ਠੀਕ ਹੈ, ਜੋ ਸਾਈਡਾਂ 'ਚ ਥੋੜ੍ਹੀ ਬਹੁਤੀ ਰਹਿ ਜਾਊਗੀ, ਉਹਦੇ ਵਾਸਤੇ ਉਹ ਕਹਿੰਦੇ ਵੀ ਅਸੀਂ ਉਹਦੇ ਵਾਸਤੇ ਵੀ ਫੰਡਿੰਗ ਕਰਾਂਗੇ। ਇਹਦੇ ਬਾਰੇ ਗੱਲਬਾਤ ਹੋਈ।
ਠੀਕ ਹੈ ਜੀ। ਤੁਹਾਡਾ
ਇੱਕ ਸਾਡੇ ਪਿੰਡ ਹੁਣ ਦੇਖੋ, ਹੁਣ 3 ਕੁ ਮਹੀਨੇ ਹੋਏ ਆ, ਹਾਲੇ 4 ਮਹੀਨੇ ਇਲੈਕਸ਼ਨ ਹੋਏ ਨੂੰ ਸਰਪੰਚੀ ਦੇ ਨੂੰ। ਤੇ ਸਾਡੇ ਇੱਕ ਜਿਹੜਾ ਸਿੰਚਾਈ ਵਾਸਤੇ ਟਿਊਬਵੈੱਲ ਲੱਗਿਆ ਹੈ, ਉਹ ਵੀ ਲਗਭਗ ਕੰਪਲੀਟ ਹੈ। ਸਾਰਾ ਕੁਝ ਉਹਦੇ ਜਿਹੜਾ ਮਾਲ ਪੈਣ ਨੂੰ ਹੈ, ਉਹ ਹੋ ਜੂ ਇੱਕ ਦਿਨ 'ਚ, ਟ੍ਰਾਇਲ ਪੀਰੀਅਡ ਤੇ ਹੈ ਤੇ ਉਹ ਵੀ ਕੰਪਲੀਟ ਹੈ ਸਮਝੋ। ਉਹਦੇ 30 ਕੁ ਲੱਖ ਰੁਪਏ ਦੀ ਲਾਗਤ ਆਸ-ਪਾਸ ਦੇ ਉਹ ਬਣ ਗਏ। ਉਹਦੇ ਬਾਅਦ ਸਾਡੇ ਜੋ ਸਾਬਕਾ ਸਰਪੰਚ ਨੇ, ਉਹਨਾਂ ਵੱਲੋਂ ਜ਼ਮੀਨ ਦਿੱਤੀ ਗਈ ਸੀ, ਉਹਦੇ 'ਚ ਲੱਗਿਆ ਉਹ।
ਠੀਕ ਹੈ ਜੀ। ਇਹ ਅੱਜ ਸਾਰੇ ਇੱਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਹੀ ਰੰਧਾਵਾ ਸਾਹਿਬ ਆਏ ਸੀਗੇ ਇੱਥੇ, ਹੈ ਨਾ?
ਜੀ, ਜੀ।
ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਸਰ।